ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਸੀਂ ਦੇਖਿਆ ਹੀ ਹੈ ਨਾ ਵੀ ਗੁਜਰਾਤ ਦੇ ਵਿੱਚ ਐਤਕੀ ਪਤਾ ਨਹੀਂ ਕੀ ਸਿਸਟਮ ਆ, ਕੰਮ ਜਿੰਨਾ ਕੁ ਖੜਾ ਹੈ ਨਾ, ਪਹਿਲਾਂ ਹੀ ਤੁਸੀਂ ਦੇਖਿਆ ਵੀ ਕਣਕ ਸਾਲੀ ਹੈ ਹੀ ਘੱਟ ਆ ਕੁਛ, ਜਿੰਨਾ ਕੁ ਵੀ ਖੜਾ ਵੀ ਠੰਡ, ਰਾਤ ਨੂੰ ਠੰਡ ਹੋ ਜਾਂਦੀ ਆ, ਦਿਨ ਦੇ ਵਿੱਚ ਹੋ ਜਾਂਦੀ ਆ ਗਰਮੀ। ਉਹਦੇ ਕਰਕੇ ਜਿਹੜੀ ਕਣਕ ਦੀ ਹੈ ਨਾ, ਮਤਲਬ ਪਕਾਈ ਆ, ਬਹੁਤ ਉਹ ਗੱਲ ਜੀ ਬਣਦੀ ਨਹੀਂ ਹੈਗੀ ਪਿਛਲੇ ਸਾਲ ਵਾਲੀ, ਪਤਾ ਨਹੀਂ ਕੀ ਸਿਸਟਮ ਆ। ਬਾਕੀ ਐਤਕੀ ਕਣਕ ਬਾਈ ਤੁਹਾਨੂੰ ਦੱਸਿਆ ਤਾਂ ਨਾ, ਤੁਸੀਂ ਪਿਛਲੀ ਵੀਡੀਓ ਦੇਖੀ ਹੈ, ਤੁਹਾਨੂੰ ਕਿੰਨੇ ਇੱਕ ਜਗ੍ਹਾ ਤੇ ਕਿੰਨੇ ਪਲਾਟ ਜਿਹੜੇ ਖਾਲੀ ਜੇ ਦਿਖੇ ਆ। ਬਾਕੀ ਇਹ ਜੂਨਾਗੜ੍ਹ ਤੱਕਰ ਅੱਜ ਘੁੰਮ ਕੇ ਵੀ ਆਏ ਆ। ਬਾਕੀ ਆਪਣਾ ਵੀਰ ਇੱਕ ਆ ਨਾ ਰਾੜਾ ਸਾਹਿਬ ਕੋਲ ਤੇ ਆਪਣਾ, ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਬਾਈ ਦੀ ਵੀਡੀਓ ਪਾਈ ਤੀ। ਇੱਧਰ ਆਪਣੇ ਰਾਮ ਜੀ ਮਸ਼ੀਨ ਖੜੀ ਆ ਬਾਈ ਆਪਣੇ ਵੀਰ ਦੀ ਆ ਗਾਹਾਂ ਚੌਂਕੜੀ ਤੇ। ਅੱਜ ਮਿਲ ਹੱਥ ਮਾਰਦਾ ਤਾ ਵੀਰੇ, ਸਾਨੂੰ ਨਾ ਕੋਈ ਕਾਹਲੀ ਜੀ ਤੀ, ਉਹਦੇ ਕਰਕੇ ਮਨਦੀਪ ਦੇ ਮਸ਼ੀਨ ਕੋਲ ਕੋਈ ਗੱਲਬਾਤ ਜੀ ਹੋ ਗਈ ਤੇ ਉੱਥੇ ਨੂੰ ਆਉਣਾ ਤਾ, ਤਾਂ ਕਰਕੇ ਵੀਰੇ ਅਸੀਂ ਸਾਤੇ ਖੜਿਆ ਨਹੀਂ ਗਿਆ। ਕੋਈ ਗੱਲ ਨਹੀਂ, ਫੇਰ ਆਵਾਂਗੇ ਕਿਸੇ ਦਿਨ ਵਿਹਲੇ ਹੋ ਕੇ। ਅੱਜ ਬਾਈ ਜੂਨਾਗੜ੍ਹ ਤੱਕਰ ਘੁੰਮ ਕੇ ਆਏ ਹਨਾ। ਇੱਥੇ ਹੁਣ ਸੁਣੀਦਾ ਵੀ ਜੂਨਾਗੜ੍ਹ ਦਾ ਬਹੁਤ ਰੌਲਾ ਪਿਆ ਪਿਆ, ਮਸ਼ੀਨ ਬਹੁਤ ਪਹੁੰਚ ਗਈ ਹਨਾ। ਵਾਕਈ ਬਾਈ ਸਹੀ ਗੱਲ ਆ। ਅੱਜ ਮੈਂ ਮਨਦੀਪ ਬਾਈ ਨਾ ਦਿਨ ਦੇ ਵਿੱਚ ਬਸ ਊਈਂ ਵਿਹਲੇ ਬੈਠੇ ਬੈਠੇ ਮੈਂ ਕਿਹਾ ਚੱਲ ਚੱਲੀਏ, ਉਰੇ ਕੀ ਕਰਨਾ ਹਨਾ, ਚੱਲ ਆਪਾਂ ਜਾ ਕੇ ਗੇੜਾ ਮਾਰ ਕੇ ਜੂਨਾਗੜ੍ਹ ਵਾਲੀ ਸਾਈਡ ਤੇ ਵੀ ਕੀ ਆ ਹਨਾ, ਵੀ ਪਤਾ ਲੱਗ ਜੂ। ਕਹਿੰਦਾ ਚੱਲ ਬਾਈ, ਅਸੀਂ ਗਏ। ਤੁਸੀਂ ਹਿਸਾਬ ਲਾ ਲਓ ਵੀ ਇੰਨਾ ਜ਼ਿਆਦਾ ਮਸ਼ੀਨ, ਮੈਂ ਕਹਿੰਦਾ ਵੀ ਦੇਖ ਕੇ ਬੰਦਾ ਅਪਸੈਟ ਹੋਣੇ ਵਾਲਾ ਕੰਮ ਹੋਇਆ ਪਿਆ ਤਾ, ਇੰਨੀ ਜ਼ਿਆਦਾ ਮਸ਼ੀਨ। ਬਾਕੀ ਉੱਥੇ ਇੱਕ ਦੋ ਜਗ੍ਹਾ ਤੇ ਰੇਟ ਦੀ ਵੀ ਗੱਲ ਕਰਕੇ ਆਏ ਹਨਾ, ਤਾਂ ਰੇਟ ਤੁਹਾਨੂੰ ਪਤਾ ਹੀ ਹੈ ਵੀਰੇ, ਉਹੀ 400, 500, ਜਾਣੀ ਹੁਣ ਸਾਡੇ ਏਰੀਏ 'ਚ ਵੀ ਅੱਜ ਰੌਲਾ ਜਿਹਾ ਪੈਂਦਾ ਸੁਣਦਾ ਵੀ 500 ਨੂੰ ਮਸ਼ੀਨ ਚੱਲਦੀ ਹੈ, ਇਹ ਨਹੀਂ ਪਤਾ ਹਜੇ ਕਿਹੜੀ ਚੱਲਦੀ ਆ। ਬਾਈ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਆਪਾਂ ਰੇਟ ਘੱਟ ਕਰਕੇ ਹੈ ਨਾ, ਖੱਟ ਕੇ ਤਾਂ ਕੋਈ ਲਿਜਾ ਨਹੀਂ ਰਹੇ। ਉਹ ਤੁਹਾਨੂੰ ਪਤਾ ਹੀ ਹੈ ਵੀ ਰੇਟ ਜੇ ਆਪਾਂ ਘੱਟ ਕਰਕੇ ਵੱਢਾਂਗੇ, ਤੁਸੀਂ ਹਿਸਾਬ ਲਾ ਲਓ, ਐਡੇ ਐਡੇ ਜਹਾਜ਼ ਲਈ ਫਿਰਦੇ ਆ, 500 ਚ ਆਪਾਂ ਕੀ ਬਚਾਵਾਂਗੇ ਹਨਾ। ਜੇ 500 ਚ ਆਪਾਂ 50 ਰੁਪਏ ਏਜੰਟ ਨੂੰ ਦੇ ਕੇ ਵੀ ਮਗਰ ਬਾਈ ਕੱਖ ਨਹੀਂ ਬਚਦਾ ਹੈਗਾ। 200, 150 ਦਾ ਤਾਂ ਤੇਲ ਹੀ ਖਾ ਜਾਂਦੀ ਹੈ 200 ਦਾ ਮਸ਼ੀਨ ਆ। ਉਹਦੇ ਬਾਅਦ ਫਿਰ ਰੋਟੀ ਦਾ ਖਰਚਾ ਵੀ ਆ ਬਾਈ ਹਨਾ। ਜੇ ਅੱਜ ਦੋ ਦਿਨ ਵਿਹਲੇ ਬੈਠ ਕੇ ਤਾਂ ਤਿੰਨ ਚਾਰ ਦਿਨਾਂ ਬਾਅਦ 10 ਵਿੱਘੇ ਵੱਢ ਲਏ ਵੀਰੇ, ਰੋਟੀ ਦੇ ਖਰਚਾ ਨਿਕਲਦਾ। ਇਹ ਨਾ ਸੋਚਿਓ ਵੀ ਅਸੀਂ ਬੈਂਕਾਂ 'ਚ ਜਾਂ ਪਿੱਛੇ ਨੂੰ ਹਨਾ ਟੱਬਰਾਂ ਨੂੰ ਪਾ ਦਾਂਗੇ। ਚਲੋ ਕਈ ਵੀ ਹੁਣ ਜਿਵੇਂ ਮਸ਼ੀਨਾਂ ਵਿੱਚ ਜ਼ਿਮੀਂਦਾਰ ਭਰਾ ਆਪਣੇ ਤਕੜੇ ਪਾਰਟੀਆਂ ਦੀਆਂ ਮਸ਼ੀਨਾਂ, ਉਹ ਤਾਂ ਵੀਰੇ ਝਾਲਾਂ ਝੱਲ ਲੈਣਗੇ, ਪਰ ਜਿਹੜੇ ਮੇਰੇ ਵਰਗੇ ਮਾਤੜ ਧਮਾਤੜ ਹਨਾ, ਚਲੋ ਐਂ ਤਾਂ ਹਿੰਮਤ ਮਾਰਾਂਗੇ, ਖਰਚਾ ਪਾਣੀ ਤਾਂ ਪੂਰਾ ਕਰੇ ਦੇਣਗੀਆਂ। ਇਹ ਤਾਂ ਗੱਲ ਹੈ ਨਹੀਂ ਵੀ ਖਰਚੇ ਪਾਣੀ ਤੇ ਵੀ ਤਾਂ ਗਈਆਂ, ਪਰ ਜਿਹੜੇ ਮਾਤੜ ਨੇ ਮੇਰੇ ਵੀਰ ਨੇ ਨਵੀਂ ਮਸ਼ੀਨ ਲੈ ਕੇ ਕਿਸ਼ਤ ਭਰਨੀ ਆ ਨਾ ਬਾਈ, ਉਹ ਚੋਂ ਕੀ ਖੱਟੂਗੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਮੈਨੂੰ ਇੱਕ ਰਾਤ ਨਾ ਆਪਣੇ ਇੱਧਰ ਅੰਕਲ ਆ ਇੱਕ, ਤੁਸੀਂ ਦੇਖਿਆ ਹੋਣਾ, ਸਾਨੂੰ ਜਲਾਲਾਬਾਦ ਮਿਲ ਕੇ ਗਏ ਤੇ ਅੰਕਲ ਉਹ ਭਜਨ ਨੂੰ ਜਿਹੜੇ ਦਾਰੂ ਦੀ ਬੋਤਲ ਦੇ ਕੇ ਗਏ ਤੇ, ਡਾਲਰ ਬਾਬਾ ਅੰਕਲ ਦਾ ਨਾਮ ਆ। ਉਹਨਾਂ ਨਾਲ ਰਾਤ ਗੱਲਬਾਤ ਕਰੀ, ਮੈਂ ਕਿਹਾ ਸਤਿ ਸ੍ਰੀ ਅਕਾਲ ਅੰਕਲ ਜੀ, ਕਿੱਦਾਂ ਹਾਲ ਚਾਲ, ਠੀਕ ਹੈ ਜੀ? ਕਹਿੰਦੇ, ਮੈਂ ਕਿਹਾ ਆਏ ਨਹੀਂ ਗੁਜਰਾਤ? ਕਹਿੰਦਾ ਨਾ ਵੀ ਨਿੰਦਰਾ, ਆਪਾਂ ਨਹੀਂ ਆਏ। ਕਹਿੰਦਾ ਮੇਰੀ ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਨਾ ਵੀ ਤੈਨੂੰ ਵੀ ਮੈਂ ਰੋਕਣਾ ਤਾਂ ਤੂੰ ਨਾ ਜਾ। ਮੈਂ ਕਿਹਾ ਕਾਹਨੂੰ ਹਟਦਾ ਜੀ, ਕੁੱਤੇ ਨੂੰ ਹੱਡੀ ਵਾਲਾ ਸਵਾਦ ਆ ਨਾ, ਜੇ ਸਾਲਾ ਪੈ ਜਾਵੇ। ਬਾਕੀ ਗੁਜਰਾਤ ਦਾ ਤਾਂ ਬਾਈ ਸਾਰਿਆਂ ਨਾਲੋਂ ਵੱਖਰਾ ਹੀ ਆ, ਜੇ ਇਹਨੂੰ ਲੱਗ ਗਈ ਆ, ਗੁਜਰਾਤ ਲੱਗ ਗਈ ਤਾਂ ਬਸ ਸਮਝ ਲਓ ਲੱਗ ਗਈ, ਇਹ ਨਹੀਂ ਬੰਦਾ ਛੱਡ ਸਕਦਾ। ਬਾਕੀ ਐਂ ਆਪਣੇ ਏਰੀਏ 'ਚ ਬਾਈ ਥੋੜ੍ਹਾ ਜਿਹਾ ਕੰਮ ਆਇਆ ਵੀ ਅਸੀਂ ਐਂਡ ਤੱਕ ਥੋੜ੍ਹੀ ਜਿਹੀ ਗੇਮ ਖੇਲਾਂਗੇ ਨਾ, ਬਾਅਦ 'ਚ ਥੋੜ੍ਹਾ ਬਹੁਤਾ ਰੇਟ ਦਾ ਫਰਕ ਪੈ ਜਾਂਦਾ ਕਿ ਜੇ 200-250 ਵਿੱਘਾ ਚੰਗੇ ਰੇਟ ਦਾ ਬਾਅਦ 'ਚ ਆ ਕੇ ਵੱਢਿਆ ਜਾਵੇ 200, ਚਲੋ ਐਂ ਵੀ ਆਉਣ ਜਾਣ ਦਾ ਖਰਚਾ ਨਿਕਲ ਜਾਂਦਾ ਉਹਦੇ ਕਾ, ਬਾਕੀ ਐਂ ਵੀ ਕਵਰ ਹੋ ਜਾਂਦੇ ਆ। ਬਾਕੀ ਵੀਰੇ ਐਂ ਅਸੀਂ ਤਾਂ ਬਾਹਰ ਆਉਂਦੇ ਆ, ਤੁਹਾਨੂੰ ਸੌ ਦੀ ਇੱਕ ਗੱਲ ਦੱਸਾਂ, ਸਾਡੇ ਏਰੀਏ 'ਚ ਤਾਂ ਕਣਕ ਨਹੀਂ ਹੈਗੀ ਸ਼ਾਹਕੋਟ ਦੇ ਏਰੀਏ 'ਚ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਉੱਥੇ ਮੱਕੀ ਦਾ ਸੀਜ਼ਨ ਆ ਨਾ, ਪੂਰਾ ਠੋਕ ਕੇ ਜਿਹੜਾ ਮੱਕੀ ਦਾ ਸੀਜ਼ਨ ਲੱਗਣਾ। ਕਣਕ ਤਾਂ ਉੱਥੇ ਕਿਆ ਜੇ 10-12% ਕਣਕ ਹੋਊ, 15 ਹੋਊ ਵੱਧ ਤੇ ਵੱਧ। ਬਾਕੀ ਤੁਹਾਨੂੰ ਪਤਾ ਸਾਰਾ ਆਲੂ, ਆਲੂ ਤੋਂ ਬਾਅਦ ਮੱਕੀ ਹੈ ਨਾ, ਉਹ ਸੀਜ਼ਨ ਸਾਡਾ ਚੰਗਾ ਲੱਗਦਾ। ਤਾਂ ਵੀਰੇ ਸਾਨੂੰ ਤਾਂ ਮਜਬੂਰੀ ਕਰਕੇ ਆਉਣਾ ਪੈਂਦਾ ਹੈ ਨਾ, ਵੀ ਦੋ ਮਸ਼ੀਨਾਂ, ਇਹ ਵੀ ਕਾਹਨੂੰ ਗਿਆ ਉੱਥੇ ਦੋ ਮਸ਼ੀਨਾਂ ਨੇ 150-100 ਵਿੱਘੇ 'ਚ ਕੀ ਪਸਾਉਣੀਆਂ ਨਾ। ਚਲੋ ਬਾਹਰ ਨਾਲੇ ਤਾਂ ਏਰੀਆ ਹੋਣਾ। ਏਜੰਟ ਆ ਮੁੰਡਾ, ਪਿਛਲੇ ਸਾਲ ਇਹਦੇ ਕੋਲ ਕੰਮ ਕਰਕੇ, ਵਧੀਆ ਕੰਮ ਕਰਕੇ ਗਏ, ਤਾਂ ਉਹਨੇ ਐਤਕੀ ਖੁਸ਼ ਹੋ ਕੇ ਮਸ਼ੀਨਾਂ ਫੜੀਆਂ। ਕਹਿੰਦਾ ਸਰਦਾਰ ਮੈਂ ਤਾਂ ਮੇਰਾ ਮਨ ਨਹੀਂ ਤਾ ਇਸ ਵਾਰ, ਕਿਉਂ ਬਾਈ ਇਹਦੇ ਪੰਗਾ ਬੜੇ ਕਰੇ ਹੋਏ। ਇੱਕ ਤਾਂ ਟਰੈਕਟਰ ਆ ਇਹਦੇ ਕੋਲ, ਤਿੰਨ ਚਾਰ ਤਾਂ ਟਰੈਕਟਰ ਫੜ ਚੱਲਦੇ ਆ ਇਹਦੇ ਕਿਰਾਏ ਤੇ, ਹਨਾ। ਉਹਦੇ ਬਾਅਦ ਫਿਰ ਐਤਕੀ ਥ੍ਰੈਸ਼ਰ ਲੈ ਲਿਆ, ਜਿਹੜਾ ਪਰਸੋਂ ਧਨੀਏ ਦੀ ਵੀਡੀਓ, ਕੱਲ੍ਹ ਧਨੀਏ ਦੀ ਵੀਡੀਓ ਪਾਈ ਤੀ ਨਾ, ਫੇਸਬੁੱਕ ਤੇ ਪਾਈ ਤੀ, ਉਹ ਥ੍ਰੈਸ਼ਰ ਲੈ ਲਿਆ ਪੰਜਾਬ ਵਾਲਾ ਹੀ, ਮੰਨ ਲਓ ਜਿਵੇਂ ਐਨ ਵਾਪਸੀ ਵੂਪਸੀ ਵਿੱਚੇ ਸਾਰਾ ਕੁਝ ਕਰਦਾ ਉਹ ਥ੍ਰੈਸ਼ਰ ਵਿੱਚ ਤਿੰਨ ਚਾਰ ਟਰੈਕਟਰ ਚੱਲਦੇ ਆ। ਕਹਿੰਦਾ ਮੈਂ ਮਸ਼ੀਨ ਫੜਨੀ ਨਹੀਂ ਤੀ ਵੀ ਪਿਛਲੇ ਸਾਲ ਚਲੋ ਤੁਸੀਂ ਕੰਮ ਵਧੀਆ ਕਰਿਆ ਹਨਾ, ਸਾਡੇ ਜ਼ਿਮੀਂਦਾਰ ਕਹਿੰਦਾ ਮੰਗ ਤੇਰੀ ਮਸ਼ੀਨ ਦੀ ਕਰਦੇ ਆ ਵੀ ਉਹ ਮਸ਼ੀਨ ਨਹੀਂ ਆਈ। ਕਹਿੰਦਾ ਫਿਰ ਮੈਨੂੰ ਤਾਂ ਐਂ ਤਾ ਵੀ ਤੈਂ ਆਉਣਾ ਨਹੀਂ। ਸਾਡੀ ਫੋਨ ਤੇ ਬਾਈ ਉਦਣ ਦੇ ਬਾਅਦ ਜਮਾਂ ਹੀ ਗੱਲ ਨਹੀਂ ਹੋਈ, ਜਿੱਦਣ ਦੇ ਅਸੀਂ ਪਿਛਲੇ ਸਾਲ ਗੁਜਰਾਤ ਤੋਂ ਗਏ ਆ, ਇੱਕ ਵਾਰ ਵੀ ਇਹਨਾਂ ਨਾਲ ਗੱਲ ਨਹੀਂ ਹੋਈ ਵਿਚਾਰਿਆਂ। ਕਹਿੰਦਾ ਨਾ ਫੇਰ ਹਨਾ ਖੁਸ਼ ਹੋ ਕੇ ਮਸ਼ੀਨ ਫੜੀ, ਕਹਿੰਦੇ ਨਹੀਂ ਸਰਦਾਰ ਕੋਈ ਗੱਲ ਨਹੀਂ, ਸਾਡੇ ਕੋਲੇ ਚਲਾ। ਬਾਕੀ ਆਏਂ ਆ ਵੀ ਕੰਮ ਵੀ ਇਹਨਾਂ ਕੋਲ ਹੈਗਾ ਬਾਈ, ਭੱਜਣ ਨੱਠਣ ਵਾਲੇ ਬੰਦਿਆਂ ਨਾਲ। ਇੱਕ ਹੋਰ ਆ ਜਿਹੜੀ ਕਣਕ ਸਾਫ਼ ਕਰਦੀ ਆ ਨਾ ਮਸ਼ੀਨ, ਉਹ ਇਹਨਾਂ ਕੋਲੇ ਆ ਨਾ, ਤਿਲਾਂ ਵਾਲੀ ਮਸ਼ੀਨ ਇਹਨਾਂ ਕੋਲੇ ਆ। ਬਾਕੀ ਹੋਰ ਟਰੈਕਟਰ ਦਾ ਕਿਰਾਇਆ ਜਿਹੜਾ, ਹਲ ਸੁਹਾਗਾ ਖੇਤ ਦਾ, ਜੋਤਾ ਜਤਾਈ, ਵਾਹੁਣ ਵੂਹਣ ਦਾ ਸਾਰਾ ਸਿਸਟਮ ਇਹਨਾਂ ਕੋਲੇ ਆ। ਤਾਂ ਕਰਕੇ ਇਹਨਾਂ ਪਰ ਜ਼ਿਮੀਂਦਾਰ ਆ ਜਿਹੜੇ ਹਨਾ ਗੁਜਰਾਤ ਦਾ ਖੇੜੂ ਆ, ਭਰੋਸਾ ਕਰਦਾ। ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਬੰਦੇ ਮਨ ਵਧੀਆ, ਊਂ ਵੀ ਵਧੀਆ। ਦੀਪੂ ਮੁੰਡਾ ਤੁਸੀਂ ਦੇਖਿਆ ਹੀ ਵੀਡੀਓ 'ਚ ਹਨਾ, ਦੀਪੂ ਆਪਣਾ। ਬਾਕੀ ਵਧੀਆ ਕੰਮ ਮੁੰਡੇ, ਕੰਮ ਹੀ ਵਧੀਆ ਐਨ, ਜਿਵੇਂ ਪੈਸਿਆਂ ਦੇ ਧੇਲੇ ਤੋਂ ਵੀ ਠੀਕ ਠਾਕ ਕੰਮ ਵਧੀਆ। ਬਾਕੀ ਅੱਜ ਦੀ ਵੀਡੀਓ ਹਨਾ, ਤਾਂ ਗੱਡੀ ਆਪਣੀ ਮਸ਼ੀਨ ਬਿਲਕੁਲ ਰੈਡੀ ਆ। ਤੁਸੀਂ ਦੇਖਿਆ ਪਿਛਲੀ ਵੀਡੀਓ ਦੇ ਵਿੱਚ ਨਾ, ਮਸ਼ੀਨ ਆਪਣੀ ਐਨ ਵੀ ਮੁੜ ਕੇ ਦੇਖਣ ਦੀ ਲੋੜ ਨਹੀਂ, ਜਿਹੜਾ ਮਾੜਾ ਮੋਟਾ ਕੰਮ ਕਰਤਾ ਇਹਦਾ, ਐਨ ਓਕੇ ਖੜੀ ਆ ਹੁਣ ਤਾਂ ਆਪਣੀ ਮਸ਼ੀਨ। ਬਾਕੀ ਇਹਦਾ ਇੱਕ ਇਹ ਜ਼ਰੂਰ ਮੇਰਾ ਵੀਰ ਕਰਤਾਰ ਕੰਬਾਈਨ ਵਾਲੇ ਧਿਆਨ ਰੱਖਿਆ ਕਰਨਾ ਨਾ, ਜਿਹੜਾ ਆਪਣਾ ਰੀਲ ਦੇ ਵਿੱਚ, ਰੀਲ ਨੂੰ ਆਹ ਅੱਗੇ ਪਿੱਛੇ ਕਰਨੇ ਵਾਲਾ ਨਟ ਲਾਇਆ ਨਾ, ਚੱਕਰ ਘੱਟ ਵੱਧ ਕਰਨੇ ਵਾਲਾ, ਇਹਦੇ ਵਿੱਚ ਨਾ ਬਾਈ ਆਹ ਜਿਹੜਾ ਚੀਜ਼ ਆ, ਆਹ ਗੋਲ ਜਿਹੀ ਜਿਹੜੀ ਅੱਗੇ ਪਿੱਛੇ ਧੱਕਦੀ ਆ ਪੁਲੀ ਨੂੰ, ਇਹਦੇ ਵਿੱਚ ਬੈਰਿੰਗ ਆ। ਜ਼ਰੂਰ ਇਹਨੂੰ ਗਰੀਸ ਮਾਰਿਓ ਜਿਹੜੇ ਮੇਰੇ ਵੀਰ ਕੋਲ ਕਰਤਾਰ ਕੰਬਾਈਨ ਆ। ਪਿਛਲੇ ਸਾਲ ਸਾਡੇ ਕੋਲ ਇੱਕਣੇ ਹੋਈ, ਅਸੀਂ ਪਹਿਲਾਂ ਗੁਜਰਾਤ ਦੇ ਵਿੱਚ ਹੀ ਉਰੇ ਆ ਕੇ ਬੈਠੇ ਰਹੇ। ਜਦੋਂ ਮੰਨ ਲਓ ਕੰਮ ਚੱਲ ਗਿਆ, ਜਦੋਂ ਚੱਲਣ ਲੱਗਿਆ, ਉਰੇ ਰੀਲ ਚੱਲਦੀ ਲੈ ਗਿਆ ਚੰਗੀ ਭਲੀ ਕਰਕੇ। ਪਿਛਲੇ ਸਾਲ ਨਾ ਜਦੋਂ ਮਸ਼ੀਨ ਚਲਾਈ ਅਸੀਂ ਜਾ ਕੇ, ਤਾਂ ਬਾਈ ਉਰੇ ਰੀਲ ਚੱਲਦੀ ਲੈ ਗਏ, ਇਹਦੇ ਵਿੱਚ, ਉਹਦੇ ਵਿੱਚ ਬੈਰਿੰਗ ਆ, ਇਹਦੇ ਵਿੱਚ ਬੈਰਿੰਗ ਆ, ਉਹਦੇ ਸਾਹਮਣੇ। ਕੱਲ੍ਹ ਅਸੀਂ ਖੋਲ੍ਹ ਕੇ ਫਿਰ ਗਰੀਸ ਕਰਿਆ। ਪਿਛਲੇ ਸਾਲ ਸਾਨੂੰ ਨਾ ਸਿਰੇ 'ਤੇ ਧੋਖਾ ਦੇ ਦਿੱਤਾ, ਉਦੋਂ ਮੂਰਤ ਕਰਨ ਲੱਗੇ ਤੇ ਉਦੋਂ ਧੋਖਾ ਦੇ ਗਿਆ ਇਹ। ਬਾਕੀ ਠੱਡਾ ਤੁਹਾਨੂੰ ਪਤਾ ਹੀ ਆ ਨਾ ਵੀ ਟਿਕਾਣੇ ਤੇ ਆਉਣੇ ਤੇ ਵਧੀਆ, ਮਾਲਕ ਨੇ ਐਨ ਮੌਜਾਂ ਲਾਤੀਆਂ, ਜਿਹੋ ਜਿਹਾ ਚਾਹੁੰਦੇ ਤੇ ਹਨਾ, ਉਹੋ ਜਿਹੇ ਤੇ ਆ ਕੇ ਬਹਿ ਗਏ। ਸ਼ੀਲਡਾਂ ਆਪਾਂ ਖੋਲ੍ਹਤੀਆਂ, ਤੁਸੀਂ ਦੇਖਿਆ ਹੀ ਆ ਨਾ। ਬਾਕੀ ਫੀਟਰ ਚੈਨ ਆ, ਇਹਦੇ ਥੋੜ੍ਹੀ ਇੱਕ ਦੋ ਦਿਨ ਹਾਲੇ ਚੱਲ ਜਾਵੇ ਹੋਰ। ਥੋੜ੍ਹੀ ਜਿਹੀ ਇਹਨੂੰ ਮਾੜੀ ਜਿਹੀ ਇਹਦੀਆਂ ਫੱਟੀਆਂ ਪੁੱਟੀਆਂ ਜਿਹੜੀਆਂ ਆਪ ਲੌਕ 'ਚ ਪਾ ਕੇ ਥੋੜ੍ਹੀ ਜਿਹੀ ਚੈਨ ਸੈੱਟ ਕਰਾਂਗੇ। ਤੁਹਾਨੂੰ ਪਤਾ ਮੱਕੀ ਬਾਈ ਕਰ ਦਿੰਦੀ ਹੈ, ਕੰਧ ਹੀ ਲਾ ਦਿੰਦੀ ਹੈ। ਹੁਣ ਤਾਂ ਐਡਜਸਟਮੈਂਟ ਵੀ ਸਿਰੇ ਲੱਗ ਗਈ। ਮੈਂ ਕਿਹਾ ਐਤਕੀ ਸੀਜ਼ਨ ਲਾਏ ਤੋਂ ਬਾਅਦ ਇਹਨੂੰ ਨਵੀਂ ਪਾ ਦਾਂਗੇ। ਚਲੋ ਬਾਕੀ ਰੱਖੇ ਮਹਾਰਾਜ ਕਿਰਪਾ, ਤੁਹਾਨੂੰ ਦਿਖਾਉਂਦੇ ਆ ਫਿਰ ਹੁਣ ਅੱਜ ਭਜਨ ਬਾਈ ਦੀਆਂ ਰੋਟੀਆਂ ਤੜਕੇ ਲਾਉਂਦੇ ਦੀ ਵੀਡੀਓ ਐਂਡ ਤੇ ਕਰਦੇ ਆ ਸਟਾਰਟ ਉਹਦੀ ਵੀ ਕੰਮ। ਜੀ ਬਾਈ ਰੂਮ ਦੇ ਵਿੱਚ ਆ ਗਏ, ਥੱਲੇ ਤਾਂ ਤੁਹਾਨੂੰ ਪਤਾ ਹਨੇਰਾ ਹੋ ਗਿਆ ਨਾ। ਬਾਕੀ ਮਸ਼ੀਨ ਸਾਹਮਣੇ ਖੜ੍ਹੀ ਦਿਖਦੀ ਆ ਬਾਈ ਆਪਣੀ ਰਾਣੀ, ਉਹ ਖੜ੍ਹੀ ਆ। ਇਹਦੇ ਕਰਕੇ ਉਰੇ ਫਾਇਦਾ ਵੀ ਇੱਕ ਆ ਨਾ। ਬਾਕੀ ਗੱਦੇ ਗੁੱਦੇ ਐਨ ਵਧੀਆ ਲਾਈਟ ਲੂਟ ਲਾ ਕੇ। ਇੱਧਰ ਆਪਣਾ ਲੱਗਿਆ ਹੋਇਆ ਉਸਤਾਦ ਜੀ। ਸਤਿ ਸ੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ ਅਕਾਲ ਜੀ।
ਬੜੀ ਇਹ ਤਾਂ ਦਾੜ੍ਹੀ ਦੂੜੀ ਕਾਲੀ ਕਰੀ ਆ ਬੁੱਢੇ ਬੰਦੇ ਨੇ।
ਬੁੱਢਾ ਕਾਹਦਾ, ਬੁੱਢਾ ਥੋੜ੍ਹੀ ਆ।
ਹੈਂ?
ਲੈ, ਬੁੱਢਾ ਕਿਹੜਾ ਤੈਨੂੰ ਬੁੱਢਾ ਮੈਂ?
ਹੋਰ ਤੇਰੀ ਕਿਤੇ ਹੁਣ ਮੁੰਡਾ ਐ ਤੂੰ। 50 ਸਾਲ, 60 ਸਾਲ ਦੀ ਉਮਰ ਹੋ ਗਈ ਤੇਰੀ, 62 ਸਾਲ ਹੋ ਗਈ ਕਿ 60?
ਤਾਂ 60 ਹੋਣੀ ਆ ਹਲੇ। 60 ਕਿੰਨੇ ਕੁ ਸਾਲ ਉਮਰ?
ਪਿਆ ਮੂੰਹ ਦਾ ਦਿਲਾ ਇਹਨਾਂ ਚ ਕਰਿਆ ਪਿਆ ਮੁੰਡਿਆਂ ਵਰਗਾ। ਆ ਲਾਈ ਵੀ ਅੱਜ ਆ, ਕੱਪੜੇ ਵੀ ਲਬੇੜੇ ਪਿਆ ਦੇਖ।
ਪਰ ਕੋਈ ਨਹੀਂ ਕੱਪੜੇ।
ਕਿਆ ਬਣਾਉਣ ਲੱਗਿਆ ਅੱਜ?
ਅੱਜ ਮਾਂਹ ਛੋਲੇ ਦੀ ਦਾਲ ਆ ਜੀ।
ਹੈਂ?
ਮਾਂਹ ਛੋਲੇ।
ਵਾਹ ਬਈ ਵਾਹ, ਇਹ ਤਾਂ ਗੁਰੂ ਕਾ ਲੰਗਰ ਏ ਤਿਆਰ ਹੋ ਰਿਹਾ ਹੈ। ਹੈਂ?
ਹਾਂਜੀ।
ਗੁਰੂ ਕਾ ਲੰਗਰ ਏ ਬਾਈ ਤਿਆਰ ਹੋ ਰਿਹਾ ਜੇ, ਦੇਖ ਲਓ ਤੁਸੀਂ। ਭਜਨ ਬਾਈ, ਕਈ ਬੰਦੇ ਮੈਨੂੰ ਕਈ ਫੋਨ ਕਰ, "ਬਾਈ ਯਾਰ ਤੁਸੀਂ ਰੋਟੀ ਮੁੱਲ ਲਿਆਉਂਦੇ ਹੋ, ਕਿੱਕਣ ਕਰਦੇ?" ਮੈਂ ਕਿਹਾ ਅੱਜ ਤੁਹਾਨੂੰ ਬਾਈ ਵੀਡੀਓ ਬਣਾ ਕੇ ਦਿਖਾਉਣਾ ਵੀ ਅਸੀਂ ਕਿੱਕਣ ਕਰਦੇ ਆ, ਹਨਾ।
ਬਾਈ ਮੁੱਲ ਵਾਲੀ ਤਾਂ ਸਾਨੂੰ ਚੰਗੀ ਨਹੀਂ ਲੱਗਦੀ।
ਉਹ ਤਾਂ ਖਾਏ ਨਹੀਂ ਹੁੰਦੀ। ਰੋਟੀ ਬੜੀ ਮਹਿੰਗੀ ਦਿੰਦੇ, 10 ਰੁਪਏ ਦੀ ਹੁੰਦੀ ਕੁਛ ਨਹੀਂ, ਆਪਣੇ ਦੋ ਬੁਰਕੀਆਂ ਹੁੰਦੀਆਂ।
ਆਪਾਂ ਨੂੰ ਉਹ ਨਹੀਂ ਚੰਗੀ ਲੱਗਦੀ ਹੈਗੀ ਉਹ।
ਸਹੀ ਗੱਲ ਆ, ਇਹਨਾਂ ਦਾ ਖਾਣਾ ਪਾਣੀ ਜਿਹੜਾ ਸਾਰੀ ਸਟੇਟਾਂ ਦਾ ਅਲੱਗ ਆ, ਹਨਾ। ਹੁਣ ਪੰਜਾਬ ਨਾਲ ਦਾ ਖਾਣਾ ਜਿਹੜਾ ਉਹ ਥੋੜ੍ਹੀ ਕਿਤੇ ਮਿਲਦਾ।
ਜਿਹੜਾ ਆਪਾਂ ਨੇ ਹੁਣ ਬਣਾ ਕੇ ਸਰਨਾ ਉਹ।
ਹੁਣ ਵੱਡੂ ਬਾਈ ਆਇਆ ਤਾਂ ਆਪਣੇ ਪੰਜਾਬ, ਹਾਂਜੀ। ਕਿਆ ਕਹਿੰਦਾ ਉਹ ਜੱਬਲਪੁਰ ਤੇ ਬਾਈ ਵੱਡੂ ਬਾਈ ਆਪਣਾ ਪ੍ਰੈਂਸਰ ਮਸ਼ੀਨ ਵਾਲਾ ਆਇਆ ਤਾਂ ਨਾ, ਜਦ ਖਾ ਕੇ ਉਹ ਵੀ ਕਹਿੰਦਾ ਵਾਕਈ ਸਰਦਾਰ ਵੀ ਨਿੰਦਰ ਬਾਈ ਵੀਰੇ ਬਹੁਤ ਫਰਕ ਆ ਹਨਾ, ਪੰਜਾਬ ਦੇ ਵਿੱਚ ਮਸਤ ਖਾਣਾ ਖਾਂਦੇ ਆ ਕਹਿੰਦਾ ਲੋਕ। ਆਹ ਚੀਜ਼ਾਂ ਹੁਣ ਇੰਨੇ ਚ ਤਾਂ ਇਹਨੇ ਪਾਉਣੀਆਂ ਕਿ ਘੱਟੋ ਘੱਟ ਵੀ 20 ਕਿਲੋ ਦਾਲ ਚ ਇੰਨਾ ਮਾਲ।
ਹੈਂ?
ਆਪਣਾ ਤਿੰਨ ਜਣੇ ਦਾ ਤੜਕਾ।
ਆਪਣਾ ਤਿੰਨ ਜਾਣਿਆਂ ਦਾ ਫਰਕ ਤਾਂ ਹੈਗਾ, ਐ ਤਾਂ ਨਹੀਂ ਗੱਲ ਆ। ਚੱਲ ਆਪਣੀ ਆਪਣੇ ਰੇਹ ਕਿਹੜਾ ਆਪਣੇ ਘਰ ਖਾਂਦਾ ਰਾਜਾ ਹੀ ਆ।
ਹਾਂ ਜੀ, ਇਹ ਤਾਂ ਹਾਂਜੀ।
ਹੈ ਕਿ ਨਹੀਂ? ਹੋਰ ਸੁਣਾ ਫਿਰ।
ਬਸ ਠੀਕ ਆ ਜੀ, ਵਧੀਆ।
ਹੈਂ?
ਬਸ ਲੱਗ ਗਿਆ ਤੜਕਾ, ਰੋਟੀ ਤਿਆਰ, ਆਟਾ।
ਆਟਾ ਗੁੰਨ ਲਿਆ?
ਹਾਂ।
ਆਟਾ ਵੀ ਗੁੰਨਿਆ ਪਿਆ ਬਾਈ। ਵਾਹ ਵੀ ਵਾਹ, ਭਜਨ ਨਜ਼ਾਰੇ ਲੈਂਦੇ ਪਏ ਨੇ। ਉਹ ਹੈ ਲੋਟ ਕਿ ਨਹੀਂ ਕਲੋ ਉਰੇ?
ਬਹੁਤ ਲੋਟ ਆ ਬਾਈ, ਬਾਹਰ ਨਾਲੋਂ ਤੇ ਲੋਟ ਆ ਉਰੇ।
ਮੈਂ ਕਹਿੰਦਾ ਨਜ਼ਾਰਾ ਆ ਗਿਆ ਨਾ।
ਜੇ ਆਪਾਂ ਤਰਪਾਲ ਲਾਉਂਦੇ, ਤਰਪਾਲ ਕਰਕੇ ਬਹੁਤ ਔਖਾ ਹੋ ਜਾਣਾ, ਉਰੇ ਸੈੱਟ ਆ ਗਿਆ ਆਪਣਾ ਕੰਮ।
ਨਾ ਨਾ, ਤੰਬੂ ਜਿਹੜਾ ਬਾਈ ਤਪਦਾ ਬਹੁਤ ਆ ਤੰਬੂ।
ਤੇ ਹੁਣ ਤਾਂ ਉਰੇ ਆਪਣਾ ਪੂਰੀ ਹਵੇਲੀ ਉਹ ਆ।
ਆਹ ਤਾਂ ਪੂਰਾ ਆਪਣਾ ਜਮੀ ਕਹਿੰਦੇ ਵੀ ਆਪਾਂ ਆਪਣੇ ਘਰ 'ਚ ਬੈਠੇ ਆ, ਸਮਝ ਲਾ। ਰੱਬ ਨੇ ਵਧੀਆ ਸੁਣ ਲਈ ਜਾਈ ਜੀ ਭਾਲ ਦੇ ਤੇ ਟਿਕਾਣਾ।
ਘਰ ਚ ਜੀ ਘਰ। ਬਹੁਤ ਵਧੀਆ ਸੁਣ ਲਿਆ ਜੀ, ਬਹੁਤ ਵਧੀਆ ਨਜ਼ਾਰੇ ਲਿਆ ਤਾ ਨਾ।
ਹੈਂ? ਵਧੀਆ ਟਿਕਾਣਾ। ਹੈਂ?
ਮੈਂ ਤਾਂ ਨਜ਼ਾਰਾ ਲਿਆ ਤਾ ਬਾਈ।
ਨਜ਼ਾਰਾ ਨਜ਼ਾਰਾ ਬਾਈ। ਦੇਖੋ ਜੀ, ਇਹਦਾ ਲੱਗਾ ਉਸਤਾਦ ਨੂੰ ਹੁਣ ਪਾਉਣ।
ਤੇ ਸਬਜ਼ੀ ਭਾਜੀ ਸਮਾਨ ਆਪਣਾ, ਸਮਾਨ ਸਾਰਾ ਸਮਾਨ ਹੈ ਸੇਫ ਪਿਆ ਆਪਣਾ।
ਹੈਂ? ਮੈਂ ਕਹਿੰਦਾ ਨਜ਼ਾਰੇ ਆ ਬਾਈ। ਇੱਧਰ ਕਮਰਾ ਇੱਕ। ਹਾਂ ਮੌਲੀ, ਤੂੰ ਕਿੱਧਰ ਘੁੰਮਿਆ?
ਹਾਂਜੀ। ਮੈਂ ਹਵਾ ਲੈ ਕੇ ਉੱਪਰ ਦੀ।
ਤਿੰਨ ਮੰਜ਼ਲਾਂ ਤੱਕ ਜਾਂਦੇ ਆ, ਇੱਕ ਮੰਜ਼ਲ 'ਚ ਨਹੀਂ।
ਹਵਾ ਥੱਲੇ ਵਾਲੀ ਲਿਆ ਕਰ, ਉੱਪਰਲੀ ਘੱਟ ਲਿਆ ਕਰ ਹਵਾ।
ਉੱਪਰ ਹੀ ਨਜ਼ਾਰਾ ਵੱਧਦਾ ਵੀਰੇ।
ਹੁਣ ਤੂੰ ਉੱਪਰਲੀ ਹਵਾ 'ਚ ਲੈਣੀ ਨਾ, ਥੱਲੇ ਵਾਲੀ 'ਚ ਲਿਆ ਕਰ ਵੀ ਉੱਪਰਲੀ ਹਵਾ 'ਚ ਨਹੀਂ।
ਹਾਂ।
ਨਹੀਂ ਸਹੀ ਆ ਬਾਈ, ਇੱਕ ਗੱਲ ਆ ਮੌਲੀ, ਤਿੰਨ ਮੰਜ਼ਲਾਂ ਤੱਕ ਨਜ਼ਾਰੇ। ਰਾਤ ਮੈਂ ਉੱਪਰ ਪਿਆ ਬਾਈ, ਨਜ਼ਾਰਾ ਆ ਗਿਆ, ਸਵਾਦ ਆ ਗਿਆ ਭਜਨ।
ਲੈ ਲੈ ਲੈ, ਨਜ਼ਾਰਾ ਲਿਆਤਾ ਯਾਰ।
ਹੋਰ ਗੱਲਾਂ ਦੀਆਂ ਗੱਲਾਂ।
ਬਾਈ ਹਵਾ ਹੀ ਬਹੁਤ ਲੱਗਦੀ ਆ, ਹਵਾ ਬਹੁਤ।
ਮੈਂ ਕਹਿੰਦਾ ਰਾਤ ਮੈਨੂੰ ਪਤਾ ਵੀ ਮੌਲੀ ਬਚਣਾ, ਸਵੇਰੇ ਜਾ ਕੇ ਇਹਨੇ ਹਾਕ ਮਾਰੀ, ਜਦ ਉੱਠਿਆ ਮੈਂ।
ਉਹ ਮੈਂ ਵੀ ਦੇਖਾਂ ਵਾ ਤੈਨੂੰ ਜਰਾ ਕਰਤਾ ਯਾਰ, ਤੇਰੇ ਹਾਕ ਮਾਰੀ।
ਹਾਕ ਗਿਆ, ਪਤਾ ਹੀ ਨਹੀਂ ਲੱਗਦਾ ਹੈਗਾ। ਆਹ ਲੈ ਲਾ ਬਾਈ, ਕਿੰਨੇ ਟਮਾਟਰ ਪਾ ਤੇ ਇੰਨੇ ਢਾਬਿਆਂ ਕੱਚੇ ਜਿਹੇ ਕਰਕੇ ਪਾ ਦਿੰਦੇ ਆ ਉਹ ਤਾਂ। ਅਸੀਂ ਤਾਂ ਬਾਈ ਆਪ ਦੀ ਉਹ ਬਣਾ ਕੇ ਖਾਂਦੇ ਆ, ਭਾਵੇਂ ਸੀਜ਼ਨ ਚੱਲਦਾ ਹੋਵੇ, ਭਾਵੇਂ ਹੋਵੇ ਠੰਡਾ, ਭਾਵੇਂ ਹੋਵੇ ਤੱਤਾ, ਹਨਾ। ਜਿਹੜੀ ਆਪ ਦੀ ਰੋਟੀ ਵਰਗੀ ਮੌਜ ਹੈ, ਇਹ ਮੌਜ ਤਾਂ ਲੱਭਦੀ ਨਹੀਂ ਮੁੜ ਕੇ, ਹਨਾ। ਕਹਿੰਦੇ ਲੱਭਣੀ ਨਹੀਂ ਮੌਜ ਪੰਜਾਬ ਵਰਗੀ।
ਪਿਆਜ਼ ਪਾਏ ਨਹੀਂਗੇ।
ਬਿਨਾਂ ਪਿਆਜ਼ਾਂ ਨਹੀਂ ਲਾਤਾ ਜਿਹਨੇ ਤੜਕਾ। ਕਹਿੰਦਾ ਮੌਲੀ ਕਹੀ ਜਾਂਦਾ ਪਿਆਜ਼ ਜ਼ਿਆਦੇ ਪਾਉਂਦਾ।
ਪਿਆਜ਼ ਬਾਈ ਮੈਂ ਸਾਰਾ ਕੁਝ ਕੱਟਿਆ ਹੋਇਆ ਸਮਾਨ, ਮਿਰਚਾਂ, ਆਟਾ ਊਟਾ ਸਾਰਾ ਕੁਝ।
ਯਾਰ ਆ ਕੜਾਈ ਪੈ।
ਰੋਟੀ ਤਾਂ ਬਾਈ ਆਪ ਦੀ ਉਹ ਆ, ਹੈ ਮੌਲੀ ਓਏ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹਾਂ, ਆਨੰਦ ਆ ਜਾਂਦਾ ਰੋਟੀ ਖਾ ਕੇ।
ਹੋਟਲਾਂ ਦੇ ਖਾ ਖਾ ਕੇ ਢਿੱਡ ਹੋ ਜਾਂਦਾ।
ਹਾਂ ਲੈ, ਨਾਲੇ ਗਲ ਦੁਖਣ ਲੱਗੇ ਪਏ ਤੂੰ ਤੋਂ ਖਾ ਖਾ ਕੇ।
ਡੱਬੇ ਦੇ ਮੇਰੇ ਸਾਲੇ ਕਰਤੇ ਮੂੰਹ ਤੇ।
ਉਹ ਬਾਈ ਮੈਦਾ ਪਾਉਂਦੇ ਆ ਉਹ ਪਿਓ ਮੈਦਾ ਪਾਉਂਦੇ ਆ ਯਾਰ ਤੰਦੂਰੀ ਰੋਟੀ ਦੇ ਵਿੱਚ, ਤਾਂ ਹੀ ਕੜਕੜੀ ਰੋਟੀ ਰਹਿੰਦੀ ਆ ਉਹ।
ਬਹੁਤ ਉਹ ਹੁੰਦੀ ਆ, ਮੇਰੇ ਤਾਂ ਮੂੰਹ ਹੀ ਸਾਲੇ ਕਰਤੇ।
ਉਹ ਮੇਰਾ ਤਾਂ ਆਪ ਕਈ ਦਿਨ ਗਲਾ ਦੁਖੀ ਜਾ ਕੇ, ਦਵਾਈ ਤੇਰੇ ਕੋਲ ਲੱਤੀ, ਤੇਰੇ ਕੋਲ ਦਵਾਈ ਲੈ ਕੇ ਆ ਗੋਲੀ ਗਲਾ ਦੀ, ਉਹਦੇ ਕਰਕੇ ਦੁਖਦਾ ਤਾ ਬਾਈ ਉਹ।
ਹਾਂ ਜੀ ਹਾਂ।
ਬਾਕੀ ਆਪਾਂ ਬਾਈ ਖਾਣਾ ਪਿਓਰ ਆਟਾ ਹਨਾ, ਪੰਜਾਬ ਵਾਲਾ ਪਿਆ ਥੈਲਾ। ਹੁਣ ਉਹ ਵਿੱਚ ਪਾਉਂਦੇ ਆ ਮੈਦਾ ਹਨਾ, ਵੀ ਥੋੜੀ ਜਿਹੀ ਰੋਟੀ ਕੜਾਈ ਜੀ ਰਹੇ, ਮਾੜੀ ਜਿਹੀ ਕੈੜੀ ਜੀ ਰਹੇ, ਅਗਲਾ ਕਹੇ ਵੀ ਹਾਂ ਰੋਟੀ ਕੈੜੀ ਜੀ।
ਹਾਂ ਜੀ ਹਾਂ।
ਬਾਕੀ ਆਪਣਾ ਸਮਾਨ ਆ ਟੰਗਿਆ ਪਿਆ ਲਿਆ ਕੇ ਹਨਾ, ਜਿਹੜੀ ਚੀਜ਼ ਦੀ ਵੀ ਲੋੜ ਆ, ਸੌਦਾ ਪੱਤਾ ਜਦੇ ਆਪਣਾ ਲਿਆਉਣਾ ਭੱਜ ਕੇ, ਇੱਕ ਬਾਜ਼ਾਰ ਨੇੜੇ, ਇਹਦਾ ਬਹੁਤ ਫਾਇਦਾ। ਬਾਹਰ ਤੜਕਾ ਥੋੜੀ ਲੱਗਣਾ ਇੰਨੇ ਨੂੰ ਤਾਂ ਉਹਨਾਂ ਨੇ ਦਾਲ ਤੁਹਾਡੇ ਪਾ ਕੇ ਕੋਈ ਥਾਲਾਂ 'ਚ ਮੂਹਰੇ ਰੱਖ ਦੇਣੀ ਸੀ।
ਆ ਦੇ ਕੱਪੜਾ ਯਾਰ ਇਹਦੇ ਮੱਝ ਉੱਪਰ।
ਅਰੇ ਹੜਕਾ ਮਾਰਨਾ ਉਹਨੂੰ।
ਬਾਕੀ ਵਧੀਆ ਠੰਡੀ ਠਾਰ ਹਵਾ, ਮੂਹਰੇ ਤੇ ਗੇਟ ਖੁੱਲ੍ਹਾ ਹੈ, ਹਨਾ। ਆਉਣੇ ਆਪਣੇ ਗੁਜਰਾਤੀ ਬਾਈ ਆ ਉਰੇ ਇੱਕ ਲਾਗੇ ਗੁਜਰਾਤ ਦਾ ਹੀ ਆ ਵੀਰ, ਮਸ਼ੀਨ ਆ ਉਹਦੇ ਕੋਲ ਵੀ ਨਿਊ ਹੀਰਾ ਰੱਖੀ ਹੋਈ, ਉਹ ਵੀ ਆ ਰਿਹਾ, ਕਹਿੰਦਾ ਸਰਦਾਰ ਜੀ ਮਿਲ ਕੇ ਜਾਏਂਗੇ ਤੁਹਾਰੇ ਕੋ। ਮੈਂ ਕਿਹਾ ਚੱਲ ਆ ਜਾਓ ਬਾਈ, ਕੋਈ ਬਾਤ ਨਹੀਂ। ਚਲੋ ਮਿਲਦੇ ਆ ਫਿਰ ਬਾਈ ਉਹਨਾਂ ਦੇ ਆਏ ਤੇ ਹੀ।
ਲਓ ਜੀ ਬਾਈ, ਚਾਹ ਲਈ ਬਣਾ, ਚਾਹ ਬਣਾ ਕੇ ਲਈ ਪੀ। ਰਾਤ ਹੋ ਗਈ ਤੇ ਬਾਈ ਜੀ ਲੇਟ ਆ। ਰਾਤ ਆ ਗਏ ਤੇ ਜੀ, ਗੁਜਰਾਤੀ ਭਾਈ ਮਿਲਣ ਆ ਗਏ ਤੇ ਵੀਰ ਇੱਧਰ, ਹਨੇਰਾ ਹੋ ਗਿਆ ਤਾ ਜੀ ਰਾਤ। ਇੱਧਰ ਆਲੂ ਧਰੇ ਵੀ ਵਾਲਾਂ ਨੇ ਪਰੌਂਠੇ ਪਰੌਂਠੇ ਲਾਉਣ ਵਾਸਤੇ। ਲਾ ਦੇ ਸਿੱਧੇ ਹੀ ਕਰੀ। ਅੱਜ ਦੀ ਵੀਡੀਓ ਸਾਡੀ ਜੀ ਬਾਈ ਇੱਥੇ ਤੱਕ ਆ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ ਜੀ, ਬਹੁਤ ਬਹੁਤ ਧੰਨਵਾਦ ਜੀ।